ਸੋ ਇੰਡੀਆ ਤੋਂ ਲੈ ਕੇ ਅਮਰੀਕਾ ਤੱਕ ਈਵੀਐਮ ਦਾ ਜਿਹੜਾ ਜ਼ਿਕਰ ਹੋ ਰਿਹਾ, ਲੇਕਿਨ ਸੁਣਵਾਈ ਜਿਹੜੀ ਹੈ ਉਹ ਕਿਤੇ ਨਹੀਂ ਹੋ ਰਹੀ। ਐਲਨ ਮਸਕ ਜਿਹੜੇ ਟੈਸਲਾ ਵਰਗੀ ਕੰਪਨੀ ਦੇ ਮਾਲਕ ਹੈ, ਜਿਹੜੇ ਟੈਕਨੋਲੋਜੀ ਦੇ ਵਿੱਚ ਜਿਹੜਾ ਕਹਿੰਦੇ ਆ ਕਿ ਉਹਨਾਂ ਤੋਂ ਉੱਪਰ ਕੋਈ ਸਾਨੀ ਨਹੀਂ ਹੈ, ਹਾਲਾਂਕਿ ਉਹਨਾਂ ਨੇ ਹੈਰਾਨੀ ਜਤਾਈ ਹੈ ਕਿ ਭਾਰਤ ਵਿੱਚ ਈਵੀਐਮ ਦੀ ਕਾਊਂਟਿੰਗ ਕਿੰਨੀ ਆਸਾਨੀ ਨਾਲ ਹੋ ਗਈ, ਲੇਕਿਨ ਸਵਾਲ ਉਹ ਵੀ ਉਠਾ ਰਿਹਾ ਕਿ ਈਵੀਐਮ ਜਿਹੜੀ ਹੈ ਉਹ ਫੂਲ ਪ੍ਰੂਫ ਨਹੀਂ ਹੈ ਔਰ ਅਮਰੀਕਾ ਦੇ ਵਿੱਚ ਉਹਨਾਂ ਨੇ ਇਸ ਇਲੈਕਸ਼ਨ ਤੋਂ ਪਹਿਲਾਂ ਵਿਰੋਧ ਕੀਤਾ ਸੀ ਕਿ ਈਵੀਐਮ ਦਾ ਜਿਹੜਾ ਯੂਜ਼ ਹੈ ਉਹ ਇਲੈਕਸ਼ਨਸ ਵਿੱਚ ਨਹੀਂ ਹੋਣਾ ਚਾਹੀਦਾ।
In my view, we should only do paper ballots hand counted. The last thing I would do is trust a computer program, because it's just too easy to hack, and it's really difficult to hack paper ballots.
ਸੋ ਜਗਦੀਪ ਜੀ, ਇਹ ਵੀ ਡਿਸਕਸ ਕਰਾਂਗੇ ਆਖਿਰ ਯੂਐਸ ਦੇ ਵਿੱਚ ਕਿਸ ਤਰ੍ਹਾਂ ਇਲੈਕਸ਼ਨ ਜਿਹੜੇ ਨੇ ਹੁੰਦੇ ਨੇ, ਉੱਥੇ ਈਵੀਐਮ ਦਾ ਇਸਤੇਮਾਲ ਜਿਹੜਾ ਕਿਉਂ ਨਹੀਂ ਹੁੰਦਾ?
ਜਿਵੇਂ ਵਿੱਤ ਸਾਹਿਬ ਕਹਿ ਰਹੇ ਸੀ ਕਿ ਦੁਨੀਆ ਦੇ ਹਰ ਡਿਵੈਲਪਡ ਨੇਸ਼ਨ ਵਿੱਚ ਈਵੀਐਮ ਦਾ ਇਸਤੇਮਾਲ ਹੁੰਦਾ, ਲੇਕਿਨ ਅਸੀਂ ਤੁਹਾਨੂੰ ਦੱਸਾਂਗੇ ਕਿ ਕਿੰਨਾ ਕਿੰਨਾ ਦੇਸ਼ ਨੇ ਜਿਹੜੀ ਈਵੀਐਮ ਹੈ ਉਹਦੀ ਯੂਜ਼ ਬੰਦ ਕਰਤੀ ਕਿਉਂਕਿ ਉਹਨਾਂ ਨੂੰ ਭਰੋਸਾ ਨਹੀਂ ਸੀਗਾ। ਔਰ ਵੈਸੇ ਵੀ ਕਿਹਾ ਜਾਂਦਾ ਕਿ ਕਿਸੇ ਵੀ ਮਸ਼ੀਨ ਵਿੱਚ ਚਿਪ ਹੈ ਤਾਂ ਉਹਨੂੰ ਹੈਕ ਕਰਨਾ ਕਾਫੀ ਆਸਾਨ ਹੁੰਦਾ। ਲੇਕਿਨ ਈਵੀਐਮ ਦੀ ਜ਼ਰੂਰਤ ਕਿਉਂ ਪਈ, ਸਭ ਤੋਂ ਪਹਿਲਾਂ ਤੁਹਾਨੂੰ ਉਹ ਸਮਝਾਉਂਦੇ। ਸੋ ਭਾਰਤ 'ਚ ਈਵੀਐਮ ਦੀ ਸ਼ੁਰੂਆਤ ਕਦੋਂ ਹੋਈ? ਭਾਰਤ 'ਚ 1977 'ਚ ਐਸਐਲ ਸ਼ਕਦਾਰ ਜਿਹੜੇ ਸੀ ਉਹਨਾਂ ਨੇ ਸੁਝਾਅ ਦਿੱਤਾ ਕਿ ਬੈਲਟ ਪੇਪਰ ਦੀ ਜਗ੍ਹਾ ਮਸ਼ੀਨਸ ਦੇ ਜ਼ਰੀਏ ਜਿਹੜੀ ਹੈ ਉਹ VOTING ਜਿਹੜੀ ਹੋਣੀ ਚਾਹੀਦੀ ਹੈ। ਸੋ 1982 'ਚ ਕੇਰਲਾ ਵਿੱਚ ਜਿਹੜੀ ਪਹਿਲੀ ਇਲੈਕਸ਼ਨ ਹੋਈ ਸੀ ਉਹਦੇ ਵਿੱਚ ਈਵੀਐਮ ਦੀ ਵਰਤੋਂ ਕੀਤੀ ਗਈ ਸੀ। ਉਹ ਦੇਸ਼ ਦੀ ਪਹਿਲੀ ਇਲੈਕਸ਼ਨ ਸੀ ਔਰ ਈਵੀਐਮ ਤੇ ਕਾਨੂੰਨ ਦੀ ਅਣਹੋਂਦ ਕਾਰਨ ਸੁਪਰੀਮ ਕੋਰਟ ਨੇ ਇਸ ਚੋਣ ਨੂੰ ਰੱਦ ਕਰ ਦਿੱਤਾ ਸੀ, ਯਾਨੀ ਕਿ ਭਰੋਸਾ ਨਹੀਂ ਸੀ ਕਿ ਇਹ ਠੀਕ ਹੋ ਸਕਦੀ ਹੈ।
ਸੋ 1989 ਦੇ ਵਿੱਚ ਆਰਪੀਏ 1951 ਦੇ ਵਿੱਚ ਸੋਧ ਹੋਈ, ਈਵੀਐਮ ਦੀ ਵਰਤੋਂ ਨੂੰ ਕਾਨੂੰਨੀ ਬਣਾਇਆ ਗਿਆ। ਈਵੀਐਮ ਦੀ ਵਰਤੋਂ 1999 ਲੋਕ ਸਭਾ ਚੋਣਾਂ ਦੇ ਵਿੱਚ ਸੀਮਿਤ ਜਿਹੜੇ ਹਲਕਿਆਂ ਦੇ ਵਿੱਚ ਹੀ ਹੋਈ, ਯਾਨੀ ਕਿ ਹਰ ਥਾਂ ਤੇ ਈਵੀਐਮ ਦੇ ਜ਼ਰੀਏ ਚੋਣਾਂ ਨਹੀਂ ਹੋਈਆਂ, ਕੁਝ ਹੀ ਏਰੀਆਜ਼ ਦੇ ਵਿੱਚ ਈਵੀਐਮ ਦੀ ਵਰਤੋਂ।
ਲੇਕਿਨ 2004 ਤੋਂ ਬਾਅਦ ਜਿਹੜੀ ਇਲੈਕਸ਼ਨਸ ਹੋਈਆਂ, ਲੋਕ ਸਭਾ ਇਲੈਕਸ਼ਨਸ, ਉਸ ਵਿੱਚ ਪੂਰੀ ਤਰ੍ਹਾਂ ਈਵੀਐਮ ਦਾ ਇਸਤੇਮਾਲ ਕੀਤਾ ਗਿਆ ਔਰ 2004 ਤੋਂ ਬਾਅਦ ਜਿੰਨੀਆਂ ਜ਼ਿਆਦਾਤਰ ਇਲੈਕਸ਼ਨਸ ਹੈ ਉਹ ਸਾਰੀਆਂ ਈਵੀਐਮ ਦੇ ਜ਼ਰੀਏ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਸੋ 2014 ਚ ਵੀਵੀਪੈਟ ਜਿਹੜਾ ਹੈ ਉਸ ਦੀ ਵੀ ਸ਼ੁਰੂਆਤ ਕੀਤੀ ਗਈ ਔਰ ਇਸ ਦੇ ਨਾਲ ਹੀ ਵੀਵੀਪੈਟ ਦਾ ਉਦੇਸ਼ ਸੀਗਾ ਕਿ ਇਸ ਨੂੰ ਹੋਰ ਬੈਟਰ ਜਿਹੜਾ ਕਰਨਾ। ਸੋ ਇਸ ਲਈ ਈਵੀਐਮ ਦੇ ਨਾਲ ਨਾਲ ਵੀਵੀਪੈਟ ਜਿਹੜਾ ਹੈ ਉਸ ਦਾ ਇਸਤੇਮਾਲ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਤਾਂ ਕਿ ਇਲੈਕਸ਼ਨ ਦੇ ਵਿੱਚ ਹੋਰ ਟਰਾਂਸਪੇਰੈਂਸੀ ਆਏ ਔਰ ਲੋਕਾਂ ਦਾ ਭਰੋਸਾ ਜਿਹੜਾ ਇਲੈਕਸ਼ਨ ਪ੍ਰੋਸੈਸ 'ਚ ਵਧੇ। ਸੋ ਹੁਣ ਤੱਕ ਲੋਕ ਸਭਾ ਦੀਆਂ ਪੰਜ, ਯਾਨੀ ਕਿ ਪੰਜ ਸਰਕਾਰਾਂ ਜਿਹੜੀਆਂ ਲੋਕ ਸਭਾ ਦੀਆਂ ਔਰ 148 ਵਿਧਾਨ ਸਭਾ ਦੀਆਂ ਇਲੈਕਸ਼ਨਸ ਜਿਹੜੀਆਂ ਨੇ ਉਹ ਈਵੀਐਮ ਦੇ ਜ਼ਰੀਏ ਹੋ ਚੁੱਕੀਆਂ ਔਰ ਕੋਸ਼ਿਸ਼ ਕਰਾਂਗੇ ਤੁਹਾਨੂੰ ਬਾਈਫਰਕੇਟ ਕਰਕੇ ਦੱਸਣ ਦੀ ਕਿ ਇਸ 'ਚ ਕਿਹੜੀ ਪਾਰਟੀ ਜਾਂ ਕਿਹੜੇ ਗੱਠਜੋੜ ਨੂੰ ਫਾਇਦਾ ਮਿਲਿਆ। ਲੇਕਿਨ ਪਿਛਲੀਆਂ ਪੰਜ ਸਰਕਾਰਾਂ ਲੋਕ ਸਭਾ ਦੀਆਂ ਔਰ 148 ਇਹਨਾਂ ਸਾਲਾਂ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੇ ਇਲੈਕਸ਼ਨਸ ਹੋਈਆਂ ਉਹ ਸਾਰੀਆਂ ਦੀਆਂ ਸਾਰੀਆਂ ਈਵੀਐਮ ਜ਼ਰੀਏ ਹੋਈਆਂ।
ਜਗਦੀਪ ਜੀ, ਔਰ ਕਹਿ ਸਕਦੇ ਹਾਂ ਕਿ ਹਰ ਇਲੈਕਸ਼ਨ ਤੋਂ ਬਾਅਦ ਪੰਜਾਬ ਕੋਰਟਸ ਦਾ ਰੁਖ ਜਿਹੜਾ ਹੈ ਉਹ ਜ਼ਰੂਰ ਹੋਇਆ,
ਕਿਉਂਕਿ ਜਿਹੜਾ ਵਿਸ਼ਵਾਸ ਹੈ ਈਵੀਐਮ 'ਚ ਹੋ ਹੀ ਨਹੀਂ ਪਾ ਰਿਹਾ ਔਰ ਸ਼ਾਇਦ ਇਹੀ ਵਜ੍ਹਾ ਹੈ ਕਿ ਲੋਕਤੰਤਰ ਦੇ ਵਿੱਚ ਵਿਸ਼ਵਾਸ ਜਿਹੜਾ ਉਹ ਘਟਦਾ ਲੋਕਾਂ ਦਾ। ਸੋ ਇਹ ਈਵੀਐਮ ਬਣਦੀ ਕਿੱਥੇ? ਭਾਰਤ ਇਲੈਕਟ੍ਰੋਨਿਕਸ ਲਿਮਟਿਡ, ਜਿਹੜੀ ਭਾਰਤ ਸਰਕਾਰ ਦਾ ਇੱਕ ਅਦਾਰਾ, ਇੱਕ ਕੰਪਨੀ ਹੈ, ਉੱਥੇ ਜਿਹੜੀ ਹੈ ਮਸ਼ੀਨ ਬਣਾਈ ਜਾਂਦੀ ਹੈ ਔਰ ਜਿਹੜੀਆਂ ਇਲੈਕਟ੍ਰੋਨਿਕ ਚਿਪਸ ਹੈ, Electronics Corporation of India Limited ਜਿਹੜੀ ਹੈ, ਉੱਥੇ ਵੀ ਇਹ ਮਸ਼ੀਨਸ ਜਿਹੜੀਆਂ ਉਹਨਾਂ ਦਾ ਨਿਰਮਾਣ ਕੀਤਾ ਜਾਂਦਾ ਹੈ। ਇਸ ਤੇ ਖਰਚਾ ਕਿੰਨਾ ਹੁੰਦਾ, ਅੱਗੇ ਤੁਹਾਨੂੰ ਦੱਸਦੇ ਹਾਂ।
ਸੋ ਈਵੀਐਮ ਤੇ ਕਿੰਨੇ ਪੈਸੇ ਖਰਚ ਹੋਏ, ਉਸ ਬਾਰੇ ਜਾਣਕਾਰੀ ਦਿੰਦੇ ਹਾਂ। 2013-14 ਦੀ ਗੱਲ ਕੀਤੀ ਜਾਵੇ ਤਾਂ ਬਜਟ ਜਿਹੜਾ ਹੈ ਉਹ 645.75 ਕਰੋੜ ਰਿਹਾ, ਯਾਨੀ ਕਿ ਕਰੀਬ 645 ਕਰੋੜ ਰੁਪਏ ਦਾ ਖਰਚਾ ਆਇਆ। 2017-19 ਦੀ ਗੱਲ ਕੀਤੀ ਜਾਵੇ ਤਾਂ 4876 ਕਰੋੜ ਦਾ ਖਰਚਾ ਲਗਭਗ ਆਇਆ। 2021 ਤੇ 23 ਦੀ ਗੱਲ ਕੀਤੀ ਜਾਵੇ ਤਾਂ 3960 ਕਰੋੜ ਦਾ ਖਰਚਾ ਜਿਹੜਾ ਉਹ ਆਇਆ, ਯਾਨੀ ਕਿ 2013 ਤੋਂ ਹੁਣ ਤੱਕ, ਯਾਨੀ ਕਿ ਕਰੀਬ 10 ਸਾਲਾਂ ਦੇ ਵਿੱਚ 9482.56 ਕਰੋੜ ਦਾ ਖਰਚਾ ਜਿਹੜਾ ਹੈ ਉਹ ਈਵੀਐਮ ਤੇ ਆਇਆ।
ਸੋ ਹੁਣ ਇਹ ਸਵਾਲ ਹੈ ਕਿ ਆਖਰ ਇੱਕ ਮਸ਼ੀਨ ਕਿੰਨੇ ਦੀ ਹੈ? ਸੋ ਜਿਹੜੀ 1 EVM unit, ਯਾਨੀ ਕਿ ਜੋ EVM ਦੇ ਕਿੰਨੇ ਹਿੱਸੇ ਹੁੰਦੇ ਆ ਤੁਸੀਂ ਦੇਖ ਸਕਦੇ ਹੋ, ਜਿੱਥੇ ਤੁਸੀਂ ਵੋਟ ਕਰਦੇ ਹੋ, ਜਿਹੜਾ ਪ੍ਰੋਸੈਸਰ ਹੁੰਦਾ ਨਾਲ ਔਰ ਜਿਹੜਾ ਨਾਲ ਉਹਦਾ VVPAT machine ਹੁੰਦੀ ਹੈ, ਉਸ ਬਾਰੇ ਦੱਸਦੇ ਹਾਂ। ਸੋ 7991 ਦੀ ਇੱਕ EVM machine ਬਣਦੀ ਹੈ ਔਰ ਕੰਟਰੋਲ ਯੂਨਿਟ ਹੈ ਉਹਦੀ ਕੀਮਤ 9812 ਹੁੰਦੀ ਹੈ। VVPAT, ਯਾਨੀ ਕਿ ਜਿੱਥੇ ਤੁਹਾਨੂੰ ਪ੍ਰਿੰਟਡ ਪਰਚੀ ਜਿਹੜੀ ਬਣਦੀ ਹੈ, ਉਹ 16,132 ਦੀ ਹੈ। ਸੋ ਇੱਕ ਜਿਹੜਾ EVM ਦਾ ਯੂਨਿਟ ਜਿਹੜਾ ਹੈ ਉਹ 33,935 ਰੁਪਏ ਦਾ ਬਣਦਾ ਹੈ। ਸੋ ਉਹਦੇ ਨਾਲ ਇਲੈਕਸ਼ਨ ਜਿਹੜੀ ਹੈ ਉਹ ਬਾਰ-ਬਾਰ ਕਰਵਾਈ ਜਾ ਸਕਦੀ ਹੈ, ਇਹ ਇਸ ਦਾ ਫਾਇਦਾ ਹੈ।